ਦੋ ਲੱਖ ਅੱਸੀ ਹਜ਼ਾਰ ਕਰੋੜ ਰੁਪਇਆ ਕਰਜ਼ਾ ਥਾ ਸਰ। ਇਹ ਕਿੰਨੇ ਸਾਲਾਂ 'ਚ? ਇਹ ਚੌਵੀ ਤੋਂ ਪੱਚੀ ਸਾਲਾਂ ਦੇ ਵਿੱਚ, ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਹੋਇਆ ਸਰ। ਇਹ ਆਪਣੇ ਪੰਜ ਸਾਲਾਂ ਦੇ ਵਿੱਚ ਢਾਈ ਲੱਖ ਕਰੋੜ ਦਾ ਕਰਜ਼ੇ ਚੜਾ। ਇਸੇ ਤਰ੍ਹਾਂ ਇਹ ਲੋਕਾਂ ਦਾ ਬੇਵਕੂਫ ਬਣਾਉਂਦੇ ਆ, ਇਹ ਦੱਸਦੇ ਹੀ ਨਹੀਂ। ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ ਵੀ ਇਹਨੂੰ ਸਵਾਲ ਪੁੱਛਣ ਔਰ ਇਹ ਲੋਕਾਂ ਨੂੰ ਜਵਾਬ ਦੇਵੇ।
ਨਵਜੋਤ ਸਿੰਘ ਸਿੱਧੂ ਰਾਜਪਾਲ ਨੂੰ ਮੰਗ ਪੱਤਰ ਸੌਂਪ ਕੇ ਆਏ ਨੇ ਤੇ ਇਸ ਮੰਗ ਪੱਤਰ ਦੇ ਵਿੱਚ ਜੋ ਪਹਿਲੀ ਅਹਿਮ ਗੱਲ ਹੈ, ਉਹ ਹੈ ਪੰਜਾਬ ਦੀ ਆਰਥਿਕ ਸਥਿਤੀ ਬਾਬਤ। ਨਵਜੋਤ ਸਿੰਘ ਸਿੱਧੂ ਨੇ ਮੰਗ ਕੀਤੀ ਹੈ ਕਿ ਜੋ ਆਰਥਿਕ ਮਾਹਰ ਨੇ, ਉਹਨਾਂ ਦਾ ਇੱਕ ਗਰੁੱਪ ਬਣਾਇਆ ਜਾਏ ਤੇ ਉਹ ਆਡਿਟ ਕਰਨ, ਤਾਂ ਜੋ ਪਤਾ ਲਾਇਆ ਜਾ ਸਕੇ ਕਿ ਆਖਿਰ ਸਥਿਤੀ ਕਿੰਨੀ ਭਿਆਨਕ ਹੁੰਦੀ ਜਾ ਰਹੀ ਹੈ। ਇਲਜ਼ਾਮ ਇਹ ਵੀ ਲਾਏ ਨੇ ਕਿ ਪਿਛਲੀਆਂ ਸਰਕਾਰਾਂ ਨੇ ਜਿੰਨਾ ਕਰਜ਼ਾ ਲਿਆ, ਉਸ ਦੇ ਮੁਕਾਬਲੇ ਕਿਤੇ ਜ਼ਿਆਦਾ ਕਰਜ਼ ਮਾਨ ਸਰਕਾਰ ਲੈ ਰਹੀ ਹੈ ਤੇ ਪੰਜ ਸਾਲਾਂ ਦੇ ਵਿੱਚ ਤਾਂ ਸਥਿਤੀ ਬਦ ਤੋਂ ਬਦਤਰ ਹੋਣ ਵਾਲੀ ਹੈ।
तो मैं कंफर्म करता हूं, दो पचासी, दो बयासी था, दो अस्सी, दो दो लाख अस्सी हजार करोड़ रुपया कर्जा था सर। ਇਹ ਕਿੰਨੇ ਸਾਲਾਂ 'ਚ? ਇਹ ਚੌਵੀ ਤੋਂ ਪੱਚੀ ਸਾਲਾਂ ਦੇ ਵਿੱਚ, ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਹੋਇਆ। In twenty-five years the loan on Punjab was two lakhs eighty thousand crore. Sir, ਇਹ ਆਪਣੇ ਪੰਜ ਸਾਲਾਂ ਦੇ ਵਿੱਚ ਢਾਈ ਲੱਖ ਕਰੋੜ ਦਾ ਕਰਜ਼ੇ ਚੜਾ ਦਿੱਤੇ। ਇਸੇ ਤਰ੍ਹਾਂ ਇਹ ਲੋਕਾਂ ਦਾ ਬੇਵਕੂਫ ਬਣਾਉਂਦੇ ਆ, ਇਹ ਦੱਸਦੇ ਹੀ ਨਹੀਂ। ਤੋਂ ਲੈ ਕੇ ਦੋ ਹਜ਼ਾਰ ਬਾਈ ਚ, ਠੀਕ ਹੈ, ਚੌਵੀ ਪੱਚੀ ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਕਰਜ਼ਾ ਦੋ ਲੱਖ ਅੱਸੀ ਹਜ਼ਾਰ ਕਰੋੜ। Congress ਦੀ ਸਰਕਾਰ ਐਂਡ ਦੇ ਵਿੱਚ ਵੀਹ ਹਜ਼ਾਰ ਕਰੋੜ ਸਾਲ ਦਾ ਚੜਾਉਂਦੀ ਸੀ ਤੇ ਅਕਾਲੀ ਦਲ ਪੰਦਰਾਂ ਹਜ਼ਾਰ। ਲਾਸਟ ਸਾਲ ਦੇ ਵਿੱਚ ਉਹ ਬੱਤੀ ਹਜ਼ਾਰ ਕਰੋੜ ਚੜਾ ਗਏ ਸੀਗੇ ਸਾਨੂੰ ਮਾਰਨ ਲਈ, ਇੰਟੈਂਸ਼ਨਲੀ ਮੋਟਿਵ ਵਿੱਚ। ਫਿਰ ਵੀ ਡੇਢ ਲੱਖ ਕਰੋੜ ਸੀ ਉਹਨਾਂ ਦਾ, ਠੀਕ ਹੈ ਜੀ। ਇੱਕ ਅੱਸੀ ਉਹਨਾਂ ਦੇ ਹੋਇਆ ਤੇ ਪੰਜ ਸਾਲਾਂ 'ਚ ਵੀਹ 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 ਹਜ਼ਾਰ ਕਰੋੜ ਚ ਆ ਕੇ ਦੋ ਅੱਸੀ ਸਾਡਾ ਹੋਇਆ। ਇਹ ਦੋ ਸਾਲਾਂ 'ਚ ਇਕਾਨਵੇਂ ਹਜ਼ਾਰ ਕਰੋੜ ਇਹਨਾਂ ਦੀ ਆਪਦੀ ਉਹ ਹੈ, ਦੋ ਸਾਲਾਂ 'ਚ ਇਕਾਨਵੇਂ ਹਜ਼ਾਰ ਕਰੋੜ। ਤੁਸੀਂ ਜੇ ਪੰਤਾਲੀ ਹਜ਼ਾਰ ਕਰੋੜ ਰੁਪਈਆ ਵੀ ਲਾਓ ਤੇ ਉਹਦੇ ਉੱਤੇ ਐਸਕੇਲੇਸ਼ਨ ਲਾਓ, ਢਾਈ ਲੱਖ ਕਰੋੜ ਰੁਪਈਆ ਸਰ ਇਹ ਪੰਜ ਸਾਲਾਂ 'ਚ ਚੜਾ ਦੇਣਗੇ। ਇਹ ਬਦਲਾਵ ਕਰਨਾ ਸੀ, ਇਹ ਬਦਲਾਵ ਹੈ। ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ ਵੀ ਇਹਨੂੰ ਸਵਾਲ ਪੁੱਛਣ ਔਰ ਇਹ ਲੋਕਾਂ ਨੂੰ ਜਵਾਬ ਦੇਵੇ। ਔਰ ਇਹ ਕਹਿ ਕੇ ਆਇਆ, we have demanded an independent audit of evaluation, independent audit of evaluation through financial experts. ਮੈਂ ਸਰਦਾਰ ਰਣਜੀਤ ਸਿੰਘ ਘੁੰਮਣ ਸਾਹਿਬ, ਜਿਹੜੇ ਪ੍ਰੋਫੈਸਰ ਆਫ ਐਮੀਨੈਂਸ ਨੇ, ਜਿਨ੍ਹਾਂ ਨੇ ਇਹਨਾਂ ਨੂੰ ਫੋਰਵਾਰਨ ਕੀਤਾ, ਉਹਨਾਂ ਦੀਆਂ ਚਿੱਠੀਆਂ ਨਾਲ ਲਾ ਕੇ ਆਇਆ ਮੈਂ, ਜਿਨ੍ਹਾਂ ਨੇ ਫਾਈਨਾਂਸ ਕਮਿਸ਼ਨ ਦੀ ਜਿਹੜੀ seventy third amendment, seventy fourth amendment, ਵੀ ਜੀ ਆਹ ਕਾਰਪੋਰੇਸ਼ਨਾਂ ਨੂੰ ਦੇਣਾ, ਪੰਜੀ ਹੈ ਨਹੀਂ ਦੇਣ ਨੂੰ, ਵੀ ਆਹ ਕਾਰਪੋਰੇਸ਼ਨਾਂ ਨੂੰ ਇਦਾਂ ਪੈਸੇ ਦੇਣੇ ਆ, ਆਹ ਸਰਪੰਚਾਂ ਨੂੰ ਇਦਾਂ ਪੈਸੇ ਦੇਣੇ ਆ। ਉਹ ਤਾਂ ਕਹਿੰਦਾ ਹੁੰਦਾ ਸੀ ਪੱਟੂ, ਪੱਚੀ ਹਜ਼ਾਰ ਰੁਪਈਆ ਸਰਪੰਚ ਨੂੰ ਤੇ ਦਸ ਦਸ ਹਜ਼ਾਰ ਰੁਪਈਏ ਪੰਚਾਂ ਨੂੰ। ਹਾਂਜੀ, ਇਹ ਉਹਨਾਂ ਦੀਆਂ ਰეკਮੈਂਡੇਸ਼ਨਾਂ ਨੇ ਜਿਹੜੀਆਂ ਓਪਨਲੀ ਫਲਾਊਟਡ ਨੇ ਸਰ, ਇਹ ਨਾਲ ਅਟੈਚ ਨੇ। ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ, ਮੈਂ ਕਿਹਾ this is already an irreparable damage and financial emergency.